Sammy Jazz on the beat, boy.
ਲੈ ਹੁਣ ਦੇਖ ਲਾ ਲੈ।
ਨਾ ਨਾ, ਕੁੱਤਾ ਤਾਂ ਹੈ ਹੀ ਨਹੀਂ। ਐਂ ਜੋ ਗੱਡੀ ਹਿੱਲ ਕਲੇ ਮਾੜੀ ਚਲਾਉਂਦਾ ਸਿੱਧੇ ਰੋਡ ਤੇ ਵੀ।
ਚਲੋ ਠੀਕ ਹੈ ਬਾਈ, ਸਾਰਿਆਂ ਨੂੰ ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਸੀਗੇ ਬਾਈ ਦਵਿੰਦਰ ਨਿਰਮਲ ਕੋਲ ਤੇ ਆਹ ਹੈ ਸਾਡਾ ਜਾਗਰ ਬਾਈ।
ਇਹ ਆਪਣੇ ਬ੍ਰਦਰ ਨੇ ਵੀਰੇ ਤੁਸੀਂ।
ਬਾਈ ਹਾਂਜੀ, ਤੇ ਬਾਈ ਉਹਨਾਂ ਤੋਂ ਆਪਾਂ ਪੁੱਛਾਂਗੇ, ਬਾਈ ਉਹਨਾਂ ਤੋਂ ਘੋੜੇ ਨੇ ਬਹੁਤ ਟੌਪ ਟੌਪ ਦੇ।
ਹਾਂ,
ਤੇ ਬਾਈ ਪਹਿਲਾਂ ਤਾਂ ਸਾਨੂੰ ਇਹਦੇ ਬਾਰੇ ਦੱਸਿਓ ਜੀ।
ਇਹ ਆਪਣੀ ਵੀਰੇ ਜੁਗਨੀ ਆ ਗਈ।
ਬਸ਼ੇਰਾ ਵੀ ਹੈ ਬਾਈ, ਕਿੰਨੇ ਦਿਨਾਂ ਦਾ ਬਸ਼ੇਰਾ ਹੈ?
ਇਹ ਵੀਰੇ ਹੋ ਗਿਆ ਹੋਊਗਾ ਪੰਦਰਾਂ ਕੁ ਦਿਨਾਂ ਦਾ ਹੋ ਗਿਆ ਹੋਊਗਾ ਬ੍ਰਦਰ।
ਜੀ।
ਹਾਂ।
ਬਾਈ ਇਹ ਕਿਹੜੀ ਬਲੱਡ ਲਾਈਨ ਦੀ ਹੈ?
ਇਹ ਵੀਰੇ ਕਮੈਤ ਚੋਂ ਆ ਗਈ ਆਪਣੀ ਜੁਗਨੀ ਆ ਵੀਰੇ।
ਜੀ।
ਹਾਂ, ਉਹਦੇ ਚੋਂ ਆ ਗਈ ਆਪਣੀ ਨੀ- ਅਹ ਨੀਲੀ ਘੋੜੀ।
ਬਾਈ ਕਿੰਨੇ ਕਿੰਨੇ ਕੁ ਸਾਲ ਇਹ ਪੁਰਾਣੀ ਹੈ ਆਪਣੇ ਕੋਲ?
ਇਹ ਆਪਣੇ ਵੀਰੇ ਇਹ ਪਹਿਲਾਂ ਹੀ ਸੂਆ ਦਿੱਤਾ, ਰਿਜ਼ਲਟ ਪਹਿਲਾਂ ਆਇਆ ਵੀਰੇ ਆਪਣੇ ਲਵੇ ਜਨਮ ਦਾ।
ਜੀ।
ਹਾਂ, ਘੋੜੀ ਨੇ ਪਹਿਲਾਂ ਰਿਜ਼ਲਟ ਦਿੱਤਾ। ਇਹ ਆਪਣੇ ਘਰੇ ਘੋੜੀ ਜਿਹੜੀ ਸੂਈ ਆ ਹੁਣ, ਜਿਹਦੇ ਬਾਰੇ ਆਪਾਂ ਜਾਣਨਾ ਪਾਵਾਂਗੇ, ਇਹ ਉਹਦੀ ਬੱਚੀ ਆ ਵੀਰੇ।
ਜੀ।
ਹਾਂ।
ਇੱਕ ਇੱਧਰ ਵੀ ਹੈ ਬਾਈ, ਇਹਦੇ ਵੀ ਸਾਰੇ ਬਾਰੇ ਸੁਣੀ ਸੀ।
ਇਹ ਵੀਰੇ ਲਾਲ ਆ ਵੀਰੇ, ਲਾਲ ਚੰਬਾ ਘੋੜਾ ਵੀਰੇ।
ਜੀ, ਇਹਦਾ ਬਾਈ ਨਾਮ ਕੀ ਹੈ?
ਇਹਦਾ ਨਾਮ ਆ ਵੀਰੇ ਲਫਾਜ।
ਜੀ।
ਹਾਂ।
ਇਹ ਬਾਈ ਕਹਿੰਦੇ ਆਪਾਂ ਨਵੇਂ ਲੈ ਕੇ ਆਂਦੇ ਕਿ ਪੁਰਾਣਾ ਹੀ ਇਹ?
ਇਹ ਵੀਰੇ ਆਪਣੇ ਲਵੇ ਪਹਿਲਾਂ ਤੋਂ ਹੋ ਗਏ ਇਹਦੇ ਤਿੰਨ ਕੁ ਮਹੀਨੇ ਹੋ ਗਏ ਵੀਰੇ ਆਪਣੇ ਲਵੀ ਆ ਵੀਰੇ, ਮਾਂ ਇਹਦੀ ਸੇਲ ਕਰਤੀ ਸੀ।
ਜੀ। ਇੱਕ ਬਾਈ ਆਹ ਖੜੀ ਹੈ ਬਾਈ, ਫੀਮੇਲ ਹੈ
ਇਹ ਵੀਰੇ ਰਾਣੋ ਘੋੜੀ ਆਪਣੀ ਜਿਪਸੀ, ਇਹ ਉਹ ਘੋੜੀ ਹੈ ਜਿਹਦੇ ਬੂਟ ਪਾਏ ਤੇ ਬੱਚੇ ਦੇ ਹਾਈ ਨੈਕ, ਇਹ ਉਹ- ਉਹਦੀ ਮਾਂ ਹੈ ਵੀਰੇ ਰਾਣੋ ਘੋੜੀ।
ਜੀ। ਬਾਈ ਕਿੰਨੇ ਕਿੰਨੇ ਇੰਚੀ ਦੇ ਘੋੜੇ ਜਾਂਦੇ ਨੇ?
ਵੀਰੇ ਵਧੀਆ ਕਾਫੀ ਵੀ ਆ ਜਾਂਦੇ ਆ। ਇਹ ਵੀਰੇ ਯੂਪੀ ਤੋਂ ਆਈ ਆ ਘੋੜੀ, ਕਾਠੀਆਵਾੜੀ ਚ ਆ ਜਾਂਦੀ ਹੈ ਵੀਰੇ। ਇਹਦੀ ਸੇਬ ਬਣੀ ਹੋਈ ਆ ਬੈਠ ਨਾਲ ਵੀਰੇ।
ਜੀ, ਕਾਠੀਆਵਾੜੀ ਹੈ ਜੀ।
ਹਾਂਜੀ ਹਾਂ ਜੀ, ਕਾਠੀਆਵਾੜੀ ਆ ਜੀ।
ਇੱਕ ਬਾਈ ਇੱਧਰ ਵੀ ਆਪਾਂ ਦੇਖਦੇ ਪਏ ਸੀਗੇ ਬਾਈ, ਆਹ ਦੋ ਜੋੜੀਆਂ ਨੇ ਬਾਈ,
ਇਹ ਦੋ ਜੋੜੀਆਂ ਵੀਰੇ ਲਾਲ ਕਲਰ ਚ ਆ ਗਏ ਵੀਰੇ, ਕਮੈਤ ਕਲਰ ਚ ਆ ਗਏ ਇਹ ਆਪਣੀਆਂ, ਇਹ ਮਾਰਵਾੜੀ ਚ ਆ ਗਈਆਂ ਜੀ ਵੀਰੇ।
ਜੀ ਬਈ ਮਾਰਵਾੜੀ ਘੋੜਿਆਂ ਵਿੱਚ ਬਈ ਕਿੰਨਾ ਕੁ ਤੇ ਦੂਜੇ ਘੋੜਿਆਂ 'ਚ ਕਿੰਨਾ ਫਰਕ ਹੁੰਦਾ ਬਈ, ਇਹਨਾਂ ਦੇ ਵਿੱਚ ਖਾਸੀਅਤ ਕੀ ਹੁੰਦੀ ਹੈ?
ਖਾਸੀਅਤ ਤਾਂ ਇਹਨਾਂ 'ਚ ਵੀਰੇ ਆਹੀ ਹੁੰਦੀ ਹੈ ਕਿ ਬਸ ਬਰੀਕੀ ਦਾ ਆ ਜਾਂਦਾ ਹੈ, ਕੁਛ ਲੱਤਾਂ ਪੈਰਾਂ ਤੋਂ ਕੰਨਾਂ ਤੋਂ ਆ ਜਾਂਦੀ ਹੈ ਵੀਰੇ।
ਬਈ ਕੋੜੇ ਵੀ ਬਹੁਤ ਹੁੰਦੇ ਦੇਖਦਾ ਜਾਂ ਤੁਹਾਡੇ ਕੰਟਰੋਲ ਨਹੀਂ ਆਉਂਦੇ ਤੇ ਨਹੀਂ ਇਹ।
ਹਾਂ ਵੀਰੇ, ਚੰਬਾ ਹੈ ਕੰਟਰੋਲ ਤੋਂ ਗੱਲ ਏਦਾਂ ਵੀ ਵੀਰੇ, ਕਈ ਬਲੱਡ ਲਾਈਨਾਂ ਗਰਮ ਹੁੰਦੀਆਂ ਨੇ, ਕਈ ਬਲੱਡ ਲਾਈਨਾਂ ਵੀਰੇ ਜਮੀ ਸ਼ਾਨਦਾਰ ਵੀ ਹੁੰਦੀਆਂ ਨੇ, ਕੁਛ ਕਹਿੰਦੀਆਂ ਗੁਰੂ।
ਹੂੰ
ਇਹ ਵੀਰੇ ਚੰਬਾ ਤਾਂ ਵੱਜ ਜਾਂਦਾ ਜਿਵੇਂ ਘੋੜੀ ਕੱਟ ਗਈ, ਮੱਥੇ ਚੋਂ ਕੱਟ ਗਈ, ਅੱਧਾ ਮੱਥਾ ਚਿੱਟਾ ਪਾ ਗਈ ਘੋੜੀ, ਪੈਰ ਚਿੱਟੇ ਪਾ ਗਈ, ਉਹ ਚੰਬਾ ਵੱਜ ਜਾਂਦਾ ਵੀਰੇ।
ਹੂੰ
ਹਾਂ,
ਬਈ ਆਪਣੇ ਕੋਲ ਇਸ ਟਾਈਮ ਕਿੰਨੇ ਕੁ ਘੋੜੇ ਖੜੇ ਨੇ, ਘੋੜੀਆਂ ਘੋੜੇ?
ਆਪਣੇ ਲਈ ਵੀਰੇ ਹੈਗੇ ਆ ਕੁੱਲ ਕੁ ਮਿਲਾ ਕੇ, ਘਰੇ ਮਿਲਾ ਕੇ ਵੀਰੇ ਹੈਗੇ ਆ ਪੱਚੀ ਛੱਬੀ ਜਾਨਵਰ ਹੈਗੇ ਆ,
ਦਸ ਤੋਂ ਪੰਦਰਾਂ, ਦਸ ਤੋਂ ਪੰਦਰਾਂ।
ਚਲੋ ਬਾਈ ਅੱਗੇ ਵੀ ਝਾਤ ਮਿਲਾ ਦਿੰਦਾ ਤੁਹਾਨੂੰ
ਸੇਲ ਸੂਲ ਹੋਈ ਜਾਂਦੇ ਵੀਰੇ।
ਅੰਦਰ। ਬਾਈ ਇਹ ਕਿਹੜੇ ਨੇ
ਇਹ ਆਪਣਾ ਇਹ ਵੀਰੇ ਅਲਫਾਜ਼ ਘੋੜਾ ਹੈਗਾ ਨੁਕਰਾ ਵੀਰੇ ਆਪਣਾ।
ਜੀ? ਉਹਨੂੰ ਬਾਈ ਨੁਕਰਾ ਕਹਿੰਦੇ ਆ।
ਹਾਂ ਜੀ ਵੀਰੇ, ਨੁਕਰਾ ਨਾਮ ਇਹਦਾ ਸਿੰਦਾ ਵੀਰੇ।
ਨਾਮ ਇਹਦਾ ਸ਼ਿੰਦਾ ਵਾ।
ਇਹ ਜਗਰਾਵਾਂ ਮੁਕਤਸਰ ਮੰਡੀ ਤੋਂ ਦਵਿੰਦਰ ਬ੍ਰਦਰ ਖਰੀਦ ਕੇ ਲਿਆਇਆ ਸੀ ਆਪਣਾ ਵੀਰੇ। ਮੈਂ ਤਾਂ ਗਿਆ ਨਹੀਂ ਸੀਗਾ, ਉਹੀ ਲੈ ਕੇ ਆਏ ਸੀਗੇ। ਮੈਂ ਉਰੇ ਆਇਆ ਸੀਗਾ, ਕਹਿੰਦਾ ਗਿਫਟ ਚੱਕ ਮਾਰ ਵੀ ਲਿਆ ਕਰ।
ਬਾਈ ਕਿੰਨੇ ਕੁ ਦਾ ਘੋੜਾ ਬਾਈ, ਕਿੰਨੇ ਕੁ ਦਾ ਇਦਾਂ ਮਿਲ ਜਾਂਦਾ ਹੈ? ਚਲੋ ਇਹਦਾ ਤਾਂ ਆਪਾਂ ਨਹੀਂ ਮੁੱਲ ਲਾਉਂਦੇ।
ਹਾਂ ਜੀ, ਦੋ ਢਾਈ ਤੋਂ ਸਟਾਰਟ ਹੋ ਜਾਂਦੀ ਹੈ ਜੀ ਮੇਰੀ।
ਬਾਈ ਇਹ ਨੁਕਰਾ ਘੋੜਾ ਟੌਪ ਦਾ ਬਾਈ, ਇਹ ਵੀ ਕੋੜਾ ਹੈ
ਹਾਂ ਹਾਂ ਜੀ, ਪੂਰਾ ਘੋੜਾ ਜੀ।
ਘੋੜਾ ਇਹਨੂੰ ਤਿਆਰ
ਬਾਈ।
ਹਾਂ ਜੀ,
ਕੰਟਰੋਲ ਕਿੱਦਾਂ ਕਰਦੇ ਇਹਨਾਂ ਨੂੰ ਫਿਰ ਮੁੜ ਕੇ ਸੈਟਿੰਗ ਕਿੱਦਾਂ ਇਹਨਾਂ ਦੀ ਆਉਂਦੀ ਹੈ ਜਿਵੇਂ ਇਹਨੇ ਕੋੜੇ ਨੇ?
ਕਰ ਰਹੇ ਆ।
ਐਦਾਂ ਹੈ ਜੀ, ਰੋਜ਼ ਨੈਚੁਰਲ ਇਹਨਾਂ ਨੂੰ ਐਵੇਂ ਜਿੱਦਾਂ ਕੰਮ ਦੇਵਾਂਗੇ ਉੱਦਾਂ ਉੱਦਾਂ ਆਦਤਾਂ ਬਾਈ ਜੀ ਸਮਝਦੇ ਜਾਂਦਾ ਵਾ ਉੱਥੇ ਵੀਰੇ।
ਜੀ।
ਹਾਂ
ਇੱਕ ਬਾਈ ਇੱਧਰ ਵੀ ਝਾਤ ਮਾਰਾ ਦੇ ਇੱਧਰ ਇਹ ਬਾਈ ਬੈਠਾ ਹੈ ਬਾਈ, ਤਾਂ ਸੌ ਜਾਂਦੇ ਆ ਬਾਈ, ਇਹ ਬਹਿ ਕੇ ਸੌਂਦੇ ਨੇ ਘੋੜੇ
ਹਾਂਜੀ, ਇਹ ਏਦਾਂ ਵੀਰੇ ਸਾਰਾ ਦਿਨ ਥਕਾਵਟ ਵੀ ਹੋ ਜਾਂਦੀ ਹੈ ਕਈ ਵਾਰੀ। ਜਾਨਵਰ ਨਵੇਂ ਦੁੱਧ ਵੀ ਹੁੰਦਾ ਜਾਨਵਰ, ਜਿਵੇਂ ਬੱਚਾ ਦੇਣਾ ਹੁੰਦਾ, ਉਹ ਆਪਦੇ ਬੱਚੇ ਨੂੰ ਬੈਠ ਕੇ ਥੋੜਾ ਲੇਟ ਮਾਰ ਕੇ ਸਰੀਰ ਰਿਲੈਕਸ ਕਰ ਲੈਂਦਾ ਵੀਰੇ ਜਾਨਵਰ।
ਜੀ। ਜੀ। ਠੀਕ ਹੈ ਬਾਈ। ਅੱਗੇ ਵੀ ਨੇ ਘੋੜੇ, ਇੱਧਰ ਵੀ ਸਾਈਡ ਨੇ ਬਾਈ ਕੋਲ ਇੰਨੇ। ਹੁਣ ਤਬੇਲਾ ਇਹਨੂੰ ਪਤਾ ਨਹੀਂ ਸੀ ਬਾਈ ਨੇ ਇੰਨਾ ਕੰਮ ਵਧਾ ਲੈਣਾ ਦਵਿੰਦਰ ਬਾਈ ਨੇ।
ਹਾਂ ਵੀਰੇ, ਹਾਂ ਜੀ ਵੀਰੇ, ਕਿਰਪਾ ਹੋ ਗਈ ਵੀਰੇ ਬਸ।
ਤੇ ਬਾਈ ਦਾ ਇੱਧਰ ਵੀ ਕੰਮ, ਇੱਧਰ ਵੀ ਹੁਣ ਨਵੇਂ ਨਵੇਂ ਬਾਈ ਬਣਾਊਗਾ ਰੂਮ ਸੇ, ਉੱਥੇ ਵੀ ਕਰੂਗੇ ਘੋੜਿਆਂ ਨੂੰ।
ਹਾਂ, ਇਹ ਵੀ ਬਾਈ ਜੀ ਆਪਣੀ ਨੌਕਰੀ ਘੋੜੀ ਆ ਗਈ, ਇਹ ਦਿੱਲੀ ਤੋਂ ਆਈ ਆ ਵੀਰੇ।
ਬਾਈ ਫੇਸ ਬਹੁਤ ਸੋਹਣਾ ਯਾਰ ਇਹਦਾ
ਹਾਂ ਜੀ ਬਾਈ, ਮੱਥਾ ਚੌੜਾ, ਪੂਰੀ ਫੁੱਲ ਬਾਡੀ ਦੀ ਚੌੜੀ ਆ ਘੋੜੀ ਵੀਰੇ।
ਫੇਸ ਬਾਈ ਪਹਿਲੀ ਵਾਰ ਦੇਖਿਆ ਏਦਾਂ ਦਾ ਘੋੜਾ ਬਾਈ।
ਹਾਂ ਜੀ, ਪੂਰੀ ਜੈਨੂਅਨ ਘੋੜੀ।
ਇਹਨਾਂ ਬਾਈ ਇਹ ਕੀ ਨੇ
ਇਹ ਪੋਨੀ ਹੈਗੀ ਜੀ ਆਪਣੀ, ਜਿਵੇਂ ਆਪਣੇ ਹਰਸਿਮਰਤ ਕੌਰ ਉਹਨਾਂ ਦੇ ਰੱਖੇ ਹੋਇਆ ਬਾਦਲ ਦੇ, ਉਹਨਾਂ ਦੇ ਵੀ ਪੋਨੀ ਨਹੀਂ ਛੋਟੇ।
ਜੀ? ਬਾਈ ਇਹਨਾਂ ਦੀ ਕੀਮਤ ਜ਼ਿਆਦਾ ਹੁੰਦੀ ਹੈ ਬਾਕੀ ਘੋੜਿਆਂ ਨਾਲੋਂ
ਹਾਂ ਹਾਂ, ਨਾ ਠੀਕ ਹੈ ਹੁੰਦਾ, ਜੈਨੂਅਨ ਠੀਕ ਰੇਟ ਹੁੰਦਾ ਹੈ ਵੀਰੇ। ਜਿਵੇਂ ਬਾਹਰਲੀ ਲੈਣ ਆਈ ਵੀ ਵੀਰੇ, ਪੋਨੀ ਕਹਿ ਦਿੰਦੇ ਇਹਨਾਂ ਨੂੰ ਜਿਵੇਂ।
ਜੀ। ਬਈ ਕਿਹੜੇ ਕੰਟਰੀ ਵਿੱਚ, ਦੇਸ਼ ਵਿੱਚ ਜ਼ਿਆਦਾ ਇਹ ਪਾਏ ਜਾਂਦੇ ਬਈ ਘੋੜੇ?
ਇਹ ਜ਼ਿਆਦਾ ਬਲੈਤ ਚ ਹੁੰਦੇ ਆ ਵੀਰੇ।
ਇਹ ਯੂਰਪ ਦੇਸ਼ਾਂ ਦੇ ਹੁੰਦੇ ਬਾਈ।
ਹਾਂ ਜੀ, ਹਾਂ ਜੀ।
ਆ ਬਸ਼ੇਰੀ ਹੈ ਹਲੇ?
ਇਹ ਵੀ ਬਛੇਰੀ ਆ ਵੀਰੇ, ਆ ਚੰਬਾ ਬਛੇਰਾ ਆ ਗਿਆ ਵੀਰੇ ਆਪਣਾ।
ਅੱਛਾ ਬਸ਼ੇਰਾ ਹੈ ਜੀ।
ਹਾਂ ਜੀ, ਹਾਂ ਜੀ।
ਇਹ ਇਹ ਬਾਈ ਕਿੰਨੇ ਕੁ ਮਹੀਨਿਆਂ ਦਾ ਹੋ ਗਿਆ?
ਇਹ ਹੋ ਗਿਆ ਬ੍ਰਦਰ ਮੇਰੇ ਨੌ ਕੁ ਮਹੀਨਿਆਂ ਦਾ ਹੀ ਆ ਜੀ।
ਜੀ ਬਾਈ, ਇਹ ਜਿਹੜਾ ਪੂਰਾ ਆਪਣਾ ਘੋੜੇ ਕੱਦ ਕਾਠ ਕੱਢਣੇ ਨੇ, ਇਹ ਬਾਈ ਕਿੰਨਾ ਕੁ ਮਹੀਨੇ ਲੱਗਦੇ ਨੇ ਜਾਂ ਸਾਲ ਲੱਗਦੇ ਨੇ ਬਾਈ ਇਹਨਾਂ ਨੂੰ ਪੂਰੇ ਜਵਾਨ ਹੋਣ ਨੂੰ?
ਹਾਂ ਬਾਈ ਜੀ, ਛੇ ਕੁ ਮਹੀਨੇ ਤੁਸੀਂ ਇਹਨਾਂ ਨੂੰ ਦੇ ਦਿਓ ਵੀ ਛੇ ਕੁ ਮਹੀਨਿਆਂ 'ਚ ਆਪਾਂ ਨੂੰ ਪੂੰਛ ਆ ਜੂ ਜਾਨਵਰ ਦੇ, ਕੰਨ ਸੋਹਣੇ ਹੋ ਜਾਣਗੇ, ਆਪਦੀ ਲੂਈ ਦਾ ਮਤਲਬ ਵੀ ਵਾਲ ਝਾੜ ਜੂ, ਨੈਚੁਰਲ ਹੋ ਜੂ, ਸਾਫ਼ ਹੋ ਜੂ, ਸਪੋਰਟਲੈਸ ਕਹਿੰਦੇ ਇਹਨੂੰ।
ਹਾਂ ਬਾਈ, ਜਾਣੀ ਛੇ ਮਹੀਨੇ ਦੇ ਬਾਅਦ ਚ ਘੋੜੇ ਦਾ ਪਤਾ ਲੱਗਦਾ ਕਿ ਵੀ ਇਹਨੇ ਬਣਨਾ ਕੀ ਹੈ, ਕੀ ਕਿਹੜੀ ਮਤਲਬ ਕਿੰਨੇ ਕੁ ਲੈਵਲ ਦਾ ਘੋੜਾ ਬਣਨਾ
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਉਦੋਂ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਬਾਈ ਜੀ ਵੀ ਹਾਈਟ ਕਿੰਨੀ ਕੁ ਕਰੂਗਾ ਤੇ ਯਾਰ ਕਿੰਨੀ ਕੁ ਤੱਕ ਜਾ ਰਿਹਾ ਹੈਗਾ।
ਬਾਈ। ਜਿਵੇਂ ਘੋੜਾ ਸਮਝ ਲਓ ਛੇ ਮਹੀਨੇ ਦਾ ਹੋ ਗਿਆ, ਉਹਦੀ ਬਾਈ ਡਾਈਟ ਘੱਟੋ ਘੱਟ ਇਹ ਆਪਣੀ ਹਾਈਟ ਕਿੰਨੀ ਕੁ ਹੋਣੀ ਚਾਹੀਦੀ ਹੈ
ਹਾਂਜੀ। ਹਾਈਟ ਬਾਈ ਜੀ ਕਈ ਜਾਨਵਰ ਸਤਾਹਠ ਕੇ ਵੀ ਹੋ ਜਾਂਦੇ, ਸੱਠ ਵੀ ਰਹਿ ਜਾਂਦੇ ਆ, ਕਈ ਅਠਾਹਠ ਵੀ ਟੱਪ ਜਾਂਦੇ ਆ।
ਜੀ? ਛੇ ਮਹੀਨੇ ਬਾਈ, ਇਹ ਕਿੰਨੇ ਕੁ ਮਹੀਨੇ, ਕਿੰਨੇ ਮੈਨੂੰ ਯਾਦ ਭੁੱਲ ਗਿਆ, ਕਿੰਨੇ ਕੁ ਮਹੀਨੇ ਦਾ ਸੀਗਾ ਇਹ?
ਹਾਂ ਜੀ। ਸੰਭਾਲ ਸਿਰ ਤੇ ਆ।
ਨੌ ਮਹੀਨੇ ਦਾ, ਨੌ ਮਹੀਨੇ ਦਾ ਹੋ ਗਿਆ ਉਹ।
ਨੌ ਮਹੀਨੇ ਦਾ। ਹਾਂ,
ਜੀ ਬਾਈ, ਕਿੰਨਾ ਕੱਦ ਕਾਠ ਕੱਢ ਜੂਗਾ ਇਹ ਤੁਹਾਡੇ ਹਿਸਾਬ ਨਾਲ
ਇਹ ਕੱਟ ਜੂਗਾ ਵੀਰੇ ਸਤਾਹਠ ਕਰਨੀ ਸੱਠ ਵੀ ਕਰ ਸਕਦਾ।
ਜੀ?
ਹਾਂ, ਇਹ ਆਪਾਂ ਬੱਚੇ ਹੀ ਲੈਤਾ ਵੀਰੇ।
ਤੇ ਬੱਚਾ ਇਹ ਆਪਣੇ ਲਾਈਨ ਦਾ ਕਿ ਆਪਾਂ ਕਿਤੇ ਖਰੀਦਿਆ ਹੈ?
ਹਾਂ ਜੀ, ਆਪਾਂ ਖਰੀਦਿਆ ਸੀਗਾ ਵੀਰੇ।
ਖਰੀਦਿਆ ਹੈਗਾ, ਠੀਕ ਹੈ।
ਹਾਂ ਜੀ, ਇਹਦਾ ਖਰੀਦਿਆ ਸੀਗਾ। ਉਹ ਜਿਹੜਾ ਪਿੱਛੇ ਦੱਸ ਕੇ ਆ, ਉਹਦੀ ਆਪਾਂ ਮਾਂ ਸੇਲ ਕਰਤੀ, ਲਾਲ ਹਾਰਸ ਸੀਗਾ ਬਦਾਮ ਰੰਗਾ ਉਹ ਆਪਾਂ।
ਤੇ ਬਾਕੀ ਬਾਈ ਦਵਿੰਦਰ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂ
ਬਾਈ ਇੱਥੋਂ ਹੁਣੇ ਗਿਆ ਥੋੜਾ ਕਾਹਲੀ ਵਿੱਚ, ਤੇ ਬਾਪੂ ਜੀ ਨੇ ਖੁਸ਼ਖਬਰੀ ਦਿੱਤੀ ਕਿ ਜਿਹੜੀ ਆਪਣੀ ਇਹਨਾਂ ਦੀ ਸੀਗੀ ਸਟਾਈਲੀਅਨ ਘੋੜੀ, ਸਟਾਈਲੀਅਨ ਘੋੜੀ ਨੇ ਦਿੱਤਾ ਕੋਈ ਨੁਕਰਾ ਜਾਂ ਨੁਕਰੀ ਦਿੱਤੀ ਹੈ।
ਹਾਂ ਜੀ,
ਚਲੋ ਬਾਈ ਦਵਿੰਦਰ ਨੂੰ ਵੀ ਨਹੀਂ ਪਤਾ ਸੀ, ਹੁਣ ਬਾਈ ਦਵਿੰਦਰ ਘਰ ਨੂੰ ਗਿਆ ਹੈ ਤੇ ਆਪਾਂ ਉੱਧਰ ਨੂੰ ਚੱਲਦੇ ਹਾਂ ਤੇ ਉੱਧਰ ਜਾ ਕੇ ਦੇਖਦੇ ਹਾਂ ਵੀ ਕਿਹੜੀਆਂ ਵਧਾਈਆਂ ਮਿਲੀਆਂ।
ਹਾਂ ਹਾਂ
ਆ ਜਾਓ ਬਾਈ। ਤੇ ਬਾਈ ਦਵਿੰਦਰ ਕੋਲ ਚੱਲੇ ਸੀਗੇ ਤੇ ਅਸੀਂ ਆਪਾਂ ਨਿਕਲਣੇ ਲੱਗੇ ਸੀਗੇ ਤੇ ਬਾਈ ਦਵਿੰਦਰ ਨੇ ਇੱਕ ਖੁਸ਼ਖਬਰੀ ਦੇ ਦਿੱਤੀ ਹੈ ਕਿ ਬਾਈ ਕਹਿੰਦਾ ਬਸ਼ੇਰੀ ਦਿੱਤੀ ਹੈ, ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਸਾਡੇ ਵੱਲੋਂ।
ਜਿਹੜੀ ਆਪਣੀ ਸਟੰਟ ਵਾਲੀ ਘੋੜੀ ਸੀਗੀ ਵੀਰੇ, ਅਸੀਂ ਮਤਲਬ ਉਹ ਆਪਣਾ ਪਹਿਲਾ ਪ੍ਰਮਾਤਮਾ ਨੇ ਬੂਟਾ ਲਾਇਆ ਘਰੇ ਤੇ ਅਸੀਂ ਉਹਦੇ ਚਾਰ ਪੰਜ ਬੱਚੇ ਤਿਆਰ ਕੀਤੇ ਹੋਏ ਆ। ਉਹ ਸਾਨੂੰ ਪਤਾ ਸੀਗਾ ਵੀ ਉਹਨੇ ਵਛੇਰੀ ਦੇਣੀ ਆ, ਪਰ ਫਿਰ ਵੀ ਚਲੋ ਹੁੰਦਾ ਮਨ ਦੇ ਵਿੱਚ ਵੀ ਯਾਰ ਵਛੇਰਾ ਦਊਗੀ ਵਛੇਰੀ। ਉਹਨੇ ਜਿੰਨੇ ਵੀ ਆਪਣੇ ਕੋਲ ਬੱਚੇ ਦਿੱਤੇ ਸਾਰੀਆਂ ਵਛੇਰੀਆਂ ਦਿੱਤੀਆਂ ਨੇ। ਅੱਜ ਵੀ ਉਹਨੇ ਵਛੇਰੀ ਦਿੱਤੀ। ਅਸੀਂ ਪੋਡਕਾਸਟ ਕਰਦੇ ਸੀਗੇ ਬਾਈ ਨਾਲ ਉਰੇ ਤੇ ਕਰਦੇ ਆਏ ਡੈਡੀ ਹੋਣੀ ਤੇ ਉਹਨਾਂ ਨੇ ਆ ਕੇ ਦੱਸਿਆ ਵੀ ਘੋੜੀ ਸੂਪੀ ਆ ਆਪਣੀ। ਤੇ ਬਾਕੀ ਹੁਣ ਬੱਚਾ ਬਾਈ ਉਹਨਾਂ ਨੂੰ ਵੀ ਜਾ ਕੇ ਦਿਖਾਉਣੇ ਆ
ਬਾਈ ਉਹਨਾਂ ਦਾ ਵੀ ਵਧੀਆ ਪੈੜਾ
ਦੇਖਦੇ ਆ ਬਾਈ ਆਪਾਂ ਬੱਚਾ, ਤੇ ਨਾਲੇ ਬਾਈ ਨੂੰ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ।
ਤੁਹਾਨੂੰ ਵੀ।
ਤੇ ਬਾਈ ਕਰਮ ਵਾਲੀਆਂ ਘੋੜੀਆਂ ਨੇ ਤੇ ਜਿਹਨੇ ਬਾਈ ਨੂੰ ਵੀ ਤਾਰ ਦਿੱਤਾ। ਤੇ ਬਾਈ ਦੇਖੋ ਪਿੱਛੇ ਬਾਈ ਨੇ ਆਪਣਾ ਐਡਾ ਵੱਡਾ ਬਾਈ ਛੱਤਿਆ ਸਾਰਾ ਦੁਬਾਰ ਦੀ ਫਾਰਮ ਤਿਆਰ ਕੀਤਾ। ਇੱਕ ਬਾਈ ਘੋੜੀ ਸੀਗੀ ਇੱਕ, ਉਹਦੇ ਸਿਰੋਂ ਬਾਈ ਨੇ ਸਾਰਾ ਬਾਈ ਤਿਆਰ ਕੀਤਾ। ਬਾਈ ਕੀ ਨਾਮ ਸੀ ਬਾਈ ਘੋੜੀ ਦਾ?
ਹਾਂਜੀ, ਬਹੁਤ ਜਾਣੇ ਦਾ ਸੁਪਨਾ ਹੁੰਦਾ ਭਵਨ, ਤੇ ਬਹੁਤ ਜਾਣਿਆਂ ਦਾ ਸੁਪਨਾ ਹੁੰਦਾ ਵੀ ਅਸੀਂ ਹੁਣ ਜਿਹੜੇ ਵੀ ਪਹਿਲਾਂ ਲੰਘਦੇ ਸੀਗੇ ਜਦੋਂ ਅਸੀਂ ਸਟਾਰਟਿੰਗ ਤਿਆਰ, ਅਗਲਾ ਕਹਿੰਦਾ ਵੀ ਬਈ ਕੋਠੀ ਬਣਾਈ ਜਾਂਦਾ ਕੋਈ ਕੋਠੀ। ਜਦੋਂ ਅਸੀਂ ਉਹ ਡਿਜ਼ਾਈਨ ਮੂਹਰੇ ਖੁਰਨੀਆਂ ਖਰਨੀਆਂ ਬਣਾਤੀ ਵਿੱਚ ਅਗਲਾ ਕਹਿੰਦਾ ਯਾਰ ਇਹ ਘੋੜੀਆਂ ਵਾਸਤੇ ਬਣਾਇਆ ਇਹ। ਮੈਂ ਹਾਂ ਵੀ ਘਰ ਬਣ ਜਾਂਦਾ ਜੇ ਪਹਿਲਾਂ ਘਰ ਬਣਾ ਲੈਂਦੇ, ਹੋ ਸਕਦਾ ਵੀ ਘਰ ਦੇ ਨਹੀਂ ਫਾਰਮ ਬਣਾਉਂਦੇ, ਤੇ ਪਹਿਲਾਂ ਅਸੀਂ ਫਾਰਮ ਹੀ ਬਣਾਇਆ ਵੀ ਕੋਠੀਆਂ ਕੋਠੀਆਂ ਬਾਅਦ ਚ ਹੀ ਪੈ ਜਾਣਗੀਆਂ।
ਬਾਈ ਏਦਾਂ ਜੀ ਬਾਈ, ਜਿਹਦੇ ਸਿਰੋਂ ਰੇਜਕ ਵਿੱਚ ਪਏ ਆ ਉਹ ਚੀਜ਼ ਬਾਈ ਪਹਿਲਾਂ ਚਾਹੀਦੀ।
ਹਾਂਜੀ ਜੀ, ਇਹ ਚੀਜ਼ ਨਹੀਂ ਭੁੱਲਣੀ ਚਾਹੀਦੀ।
ਉਹ ਤਾਂ ਹੈ।
ਤੇ ਬਾਈ ਮਾੜੀ ਜੇ ਨਿਗਾਹ ਵੱਜਦੀ ਹੈ ਤਾਂ ਬਚਾ ਦਿਓ, ਹੈਗੀ ਤਾਂ ਚਲੋ ਰਾਤ ਹੀ ਹੈ।
ਬਾਕੀ ਮੈਂ ਤੁਹਾਨੂੰ ਫੋਟੋ ਦੇ ਦੂੰਗਾ ਤੇ ਉਹ ਤੁਸੀਂ ਲਾ ਦਿਓ ਵੀ ਜਿਵੇਂ ਵੀ ਆਪਣਾ ਹਨਾ ਸਾਰਾ ਅੱਗੇ ਤਿਆਰ ਹੋ ਕੇ ਰੈਡੀ ਹੋ ਕੇ ਬਣ ਜਾਣਾ।
ਹਾਂ ਬਾਈ ਬਹੁਤ ਸੋਹਣਾ ਬਣਦਾ ਪਿਆ।
ਹਾਂਜੀ,
ਮਹਾਰਾਜ ਦੀ ਕਿਰਪਾ ਰੱਖੇ ਬਾਈ, ਇਹ ਪੂਰਾ ਸਿਰੇ ਚੜੇ ਤੇ ਐਦਾਂ ਦੀ ਬਾਈ ਫਾਰਮ ਦਸ ਪੰਦਰਾਂ ਬਾਈ ਬਣਨ ਤੇਰੇ, ਰੱਬ ਬਾਈ ਇੰਨੀ ਕਿਰਪਾ ਕਰੇ
ਆਪਣੀ ਬਾਈ ਆਪਣੀ ਬਾਕੀ ਖੁਸ਼ਖਬਰੀ ਨਵੀਂ ਆ ਗਈ, ਪਾਵਨ ਆਪਣੀ ਵੀਰੇ ਸੂਈ ਆ, ਵਾਹਿਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ, ਉਹੀ ਸੂਈ ਆ ਜਿਹਨੇ ਵੀਰੇ ਮੇਰੇ ਟੈਟੂ ਛਾਪੇ ਸੀ ਆਪਣੀ ਦੁਬਾਰਾ ਘੋੜੀ ਬਾਈ ਆਪਣਾ।
ਉਹ ਨਾ ਪਿਛਲੀ ਵਾਰੀ ਜਦੋਂ ਸੂਈ ਸੀਗੀ ਬਾਈ, ਤੇ ਉਹ ਮੈਂ ਕਿਹਾ ਸੀਗਾ ਵੀ ਸੂਈ ਹੋਈ ਘੋੜੀ ਦੇ ਉਹ ਓਪਰਾ ਕਰ ਜਾਂਦੀ ਹੈ ਨਾ, ਜੇ ਹੁਣ ਮੈਨੂੰ ਤਾਂ ਕੁਛ ਕਿਹਾ ਨਹੀਂ, ਸਾਰੇ ਘਰ ਦੇ ਕੋਲ ਨਹੀਂ ਲੱਗੇ, ਉਹਨਾਂ ਨੂੰ ਪਤਾ ਵੀ ਉਹਦੇ ਕੋਲ ਹੀ ਕਾਬੂ ਆਉਣੀ ਆ।
ਹਾਂ ਬਾਈ, ਹਾਂ ਹਾਂ ਜੀ, ਹਾਂ ਜੀ।
ਤੇ ਉਹ ਜਾਗਰ ਉਹਨੂੰ ਲੱਗਿਆ ਭਾਈ, ਤਾਂ ਜਾਗਰ ਦੀ ਬਾਂਹ ਦੇ ਉੱਤੇ ਟੈਟੂ ਛਾਪਤਾ ਉਹਨੇ, ਬੁਰਕਾ ਭਰ ਲਿਆ ਬਾਈ।
ਅੱਜ ਵੀ ਬੁਰਕਾ
ਹੁਣ ਤੁਸੀਂ ਜਿਵੇਂ ਬਣਾਇਆ ਇਹਦੇ, ਉਹਨੇ ਘੋੜੀ ਨਹੀਂ ਛਾਪਤਾ ਨਾਲੇ
ਉਹਨੇ ਟੈਟੂ ਏ ਛਾਪ ਹਾਂ ਜੀ,
ਬਾਈ, ਫਰੀ ਜਿਹਾ ਬਣ ਗਿਆ।
ਹਾਂ, ਉਹਨੇ ਇੱਕ ਸੈਕਿੰਡ 'ਚ ਹੀ ਛਾਪਤਾ ਬਾਈ। ਹੁਣ ਆਪਾਂ ਨੂੰ ਕਿੰਨਾ ਟਾਈਮ ਲੱਗਿਆ।
ਉਹ ਤੇ YouTube ਤੇ ਪਈ ਹੋਈ ਆ ਵੀਰੇ।
ਦੁੱਖ ਵੀ ਬਾਈ ਐਂ ਲੱਗਣਾ ਹੀ ਚੱਕ ਲਿਆ ਵਾ।
ਹਾਂ ਜੀ, ਹਾਂ ਜੀ, ਬਾਈ ਨੇ ਦੇਖ ਲਓ ਪੈਂਟ ਵੀ ਲਵੇੜ ਲਈ ਜੀ, ਖੁਸ਼ੀ ਤਾਂ ਇੰਨੀ ਹੁੰਦੀ ਹੈ ਜੀ, ਚਾਹੇ ਪੈਂਟ ਕੋਟ ਟਾਈ ਕਿਉਂ ਨਾ ਲਾਈ ਹੋਈ ਹੋਵੇ, ਜਾਣਾ ਤਾਂ ਪਊਏ ਬਾਈ।
ਮੈਂ ਹਾਂ ਮੈਂ ਗਿਆ ਉਹਦੇ ਕੋਲੇ ਫਿਰ।
ਬਾਣਾ ਜਾਣਾ ਤਾਂ ਤਬੇਲੇ 'ਚ ਹੀ ਹੈ।
ਹਾਂ ਜੀ,
ਚਲੋ ਬਾਈ ਆਪਾਂ ਘਰ ਜਾ ਕੇ ਮਾੜੀ ਝਾਤ ਮਾਰ ਦਿੰਦੇ ਤੁਹਾਨੂੰ।
ਹਾਂ ਜੀ ਬਾਈ।
ਹਾਂਜੀ ਵੀਰੋ, ਆਪਾਂ ਆ ਗਏ ਆ ਬਾਈ ਦਵਿੰਦਰ ਦੇ ਘਰੇ ਤੇ ਚਲੋ ਆਪਾਂ ਵੀ ਅੱਜ ਬਸ਼ੇਰੀ ਦੇਖਦੇ ਆਂ, ਬੜੇ ਟਾਈਮ ਬਾਅਦ ਹੀ ਦੇਖਣ ਲੱਗੇ ਆ। ਬਾਈ ਦੇ ਘਰੇ ਖੁਸ਼ੀ ਆਈ ਹੈ। ਘੋੜੀਆਂ ਦੇ ਨਾਲ ਨਾਲ ਬਾਈ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਆਪਾਂ?
ਹੋਰ ਬਾਈ ਕਬੂਤਰ, ਕੱਛੂ ਕੁੰਮੇ, ਬਾਂਦਰ।
ਇੱਕ ਤਾਂ ਹੈ ਬਾਂਦਰ ਵੀ ਰੱਖਿਆ ਬਾਈ, ਬਾਈ ਨੇ ਬਾਂਦਰ ਵੀ ਰੱਖਿਆ ਹੋਇਆ। ਹੋਏ ਹੋਏ ਬਾਈ ਪੈਂਦਾ ਤਾਂ ਨਹੀਂ ਯਾਰ?
ਨਾ ਨਾ ਨਾ।
ਹਾਂ ਕੋਈ ਨਹੀਂ। ਬਾਈ ਜੋੜੀ ਹੈ ਇਹਨਾਂ ਆ ਯਾਰ। ਇਹ ਆ ਬਾਈ ਦਵਿੰਦਰ ਦਾ। ਬਾਈ ਆਪਾਂ ਇੱਧਰ ਇਹ ਕੀ ਕਹਿੰਦੇ ਆ, ਬਾੜਾ ਕਹਿੰਦੇ ਆ ਬਾਈ, ਕੀ ਕਹਿੰਦੇ ਆ?
ਨਹੀਂ, ਇਹ ਘਰ ਆ ਸਾਡਾ ਮੇਨ, ਪੂਰੇ ਸਾਡੇ ਤਿੰਨ ਪਰਿਵਾਰ ਰਹਿੰਦੇ ਸੀਗੇ ਤੇ ਚਾਚੇ ਉਹਨਾਂ ਨੇ ਹਾਂਜੀ ਹਾਂਜੀ, ਉਰੇ ਸਾਡੇ ਫੈਮਿਲੀ ਇਕੱਠੀ ਰਹਿੰਦੀ ਸੀ।
ਹਾਂ ਠੀਕ ਹੈ, ਆਹੀ ਬੜਾ ਬਾਈ ਇਹ ਵੀ ਨਾ ਖੁੱਲ੍ਹਾ ਡੁੱਲਾ ਹੈ
ਬੀਕਾਨੇਰ ਤੋਂ ਆਇਆ ਵੀਰੇ।
ਜੀ। ਵਧੀਆ ਬਾਈ, ਸਮਝਦਾਰ ਬਾਈ, ਜਿੱਦਾਂ ਸੀ ਕਿ ਜਿੱਦਾਂ ਪੈ ਵੀ ਜਾਂਦੀ ਦੰਦੀ ਦੁੰਦੀਆਂ ਵੱਢ ਦੇਣ।
ਹਾਂ, ਇਹਦਾ ਨਾਮ ਸਕੂਨ ਸਕੂਨ ਰੱਖਿਆ ਹੋਇਆ ਸੀ ਇਹਦਾ ਨਾਮ।
ਹਾਂ ਜੇ ਬਾਈ ਹੁਣ ਕੋਈ ਆਮ ਜਿੱਦਾਂ ਅਸੀਂ ਜਾਈਏ ਬਈ, ਇਹ ਦੰਦੀ ਵੱਢੂ ਵੀਰੇ?
ਤੇ ਮੇਲਿਆਂ ਦੇ ਵਿੱਚ ਨਹੀਂ ਤੁਹਾਨੂੰ ਤਾਂ ਕਹੂਗੀ ਤੇਰੀ ਆ ਦੇਖਣ।
ਪਲਟਾਤਾ। ਇਹ ਉਰੇ ਬੱਚਾ ਜੀ।
ਨਹੀਂ, ਇਹ ਬੱਚਾ ਹੋਰ ਆ। ਤੇ ਜਿਵੇਂ ਹੁਣ ਸਾਨੂੰ ਕੁਛ ਨਹੀਂ ਕਹਿੰਦੀ, ਤੁਹਾਨੂੰ ਜਾਣੀ ਕਿ ਪਹਿਲਾਂ ਕਹੂਗੀ। ਜਦੋਂ ਪਿਆਰ ਪੈ ਜਾਂਦਾ ਵੀ ਕੋਈ ਵੀ ਚੀਜ਼ ਸੇਵਾ ਕਰਦੇ ਆ ਤਾਂ ਫਿਰ ਉਸੇ ਦੀ ਹੋ ਜਾਂਦੀ ਹੈ ਬਾਈ।
ਹਾਂਜੀ ਲੈ ਆ ਬਾਕੀ ਬਾਈ ਇਹ ਹੈ
ਹਾਂ, ਪਿਆਰ ਦੇ ਭੁੱਖੇ ਹੁੰਦੇ ਆ। ਆਹ ਦੇਖੋ, ਇਹ ਹੈ ਕੋਈ ਬੱਚੇ ਦੇਖੀ ਇਹਨੇ ਵਛੇਰੀ, ਉਹ ਪਰਲੀ ਵਛੇਰੀ ਵੀ ਇਹਦੀ ਆ, ਉਧਰ ਜੁਗਨੀ ਵੀ ਇਹਦੀ ਆ।
ਜੀ
ਪਹਿਲਾਂ ਅਸੀਂ ਦੋ ਵਛੇਰੀਆਂ ਦੀ ਤਿੰਨ ਵੇਚਤੀਆਂ ਵੀਰੇ ਦੀ।
ਬਾਈ, ਨਾਲੇ ਕਾਲੀ ਹੈ ਨਾ ਬਾਈ, ਸ਼ਾਹ ਕਾਲੀ ਹੈ।
ਹਾਂ, ਇੱਕ ਰੰਗੀ ਹੈ ਜੀ ਜਮੀ।
ਆ ਬਸ਼ੇਰਾ ਬਾਈ ਜਿੱਦਾਂ ਤੁਸੀਂ ਕਹਿੰਦੇ ਸੀਗੇ ਕਿ ਪਿਓਰ ਕਾਲਾ, ਪਹਿਲੇ ਪਤਾ ਲੱਗ ਜਾਂਦਾ ਉਹਦਾ ਕਾਲਾ ਚਿੱਟਾ
ਹੁਣ ਵਛੇਰੀ ਦੇਤੀ। ਹਾਂ, ਹੁਣ ਇਹ ਇਹ ਅਲੀਸ਼ਾਨ ਬਲੱਡ ਲਾਈਨ ਦੀ ਵਛੇਰੀ ਆ ਗਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਬਲੱਡ ਲਾਈਨ ਆਪ ਜਾਣੀ ਕਿ ਮੈਂ ਖੁਦ ਚੰਗੇ ਚੰਗੇ ਘੋੜਿਆਂ ਤੋਂ ਭਰਾ ਕੇ ਵੀ ਮੈਂ ਉਦੋਂ ਬਲੱਡ ਲਾਈਨ ਆਪਣੇ ਘਰੇ ਆਪ ਪੈਦਾ ਕਰ ਰਿਹਾ।
ਤਿਆਰ ਬਾਈ। ਸਟਾਈ ਬਾਈ ਸਟਾਈ ਵਾਲੀ ਘੋੜੀ ਨੇ ਇਹਨੂੰ ਕਹਿੰਦੇ ਆ।
ਨਹੀਂ, ਉਹ ਸਟੈਲੀਅਨ ਜਿਹੜੇ ਹੁੰਦੇ ਆ ਉਹ ਘੋੜੇ ਘੋੜੇ ਹਾਂ, ਸਟੰਟ ਵਾਲੀ ਪਹਿਲ ਪਹਿਲੀ ਘੋੜੀ ਇਹ ਹੈ।
ਇੱਥੇ ਬਾਈ ਕੋਈ ਸਟੰਟ ਸਟੰਟ ਸਟੁੰਟ ਵੀ ਤੁਸੀਂ ਇੱਥੇ ਕਰਦੇ ਆ?
ਜਿਹਨੇ ਬਾਈ ਜਿੰਨਾ ਦੜਾਉਂਦੇ ਆ ਆਪਾਂ, ਜਿਵੇਂ ਬਾਈ ਜਿੰਨਾ ਕਰਦੇ ਨਾ।
ਹਾਂਜੀ ਹਾਂ, ਇਹਦੇ ਮਤਲਬ ਇਹ ਇੰਨੀ ਕੁ ਸਿਆਣੀ ਆ, ਤੁਸੀਂ ਲਵ ਲੱਗੋਗੇ, ਤੁਸੀਂ ਕਹੋਗੇ ਯਾਰ ਵੀ ਇਸ ਘੋੜੀ ਤੇ ਸਟੰਟ ਕਰਦਾ ਹੁੰਦਾ। ਇਹ ਨਾ ਬ੍ਰਦਰ, ਜਿਵੇਂ ਹੁਣ ਮੇਲਿਆਂ ਦੇ ਵਿੱਚ ਟਰੈਕਟਰ ਟੋਚਨਾਂ ਤੇ ਆਪਾਂ ਨੂੰ ਬੁਲਾਉਂਦੇ ਆ, ਕਬੱਡੀ ਟੂਰਨਾਮੈਂਟਾਂ ਤੇ ਵੀ, ਇਹਦੀ ਮੈਂ ਛਾਤੀ ਤੇ ਗਰਦਨ ਤੇ ਪੈਰ ਧਰਾ ਲੈਂਦਾ, ਮਣਕੇ ਤੇ ਲੋਕ ਡਰਦੇ ਆ, ਪਿੱਛੋਂ ਦੀ ਚੜ੍ਹ ਜਾਣਾ, ਡੰਡ ਲਾਉਣ ਇਹਦੀ ਲੱਤਾਂ ਵਿੱਚ ਬਹਿ ਕੇ ਇਹਦੇ ਉੱਪਰ ਸਵਾਰੀ ਕਰਨੀ ਹੋਰ ਵੀ, ਜਾਣੀ ਕਿ ਇੰਨੀ ਕੁ ਚਾਹੇ ਲੱਖ ਬੰਦਾ ਖੜਿਆ ਹੋਵੇ ਵੀ ਇਹਨੇ ਇੰਨੀ ਕੁ ਇੱਜ਼ਤ ਰੱਖੀ ਆ ਆਪਣੀ ਹੁਣ ਤੱਕ ਵੀ ਭੋਰਾ ਵੀ ਕੋਈ ਵੀ ਹਰਕਤ ਨਹੀਂ ਕੀਤੀ।
ਜੀ ਜੀ। ਬਾਈ ਇਹ ਉਹੀ ਘੋੜੀ ਜਿਹੜੀ ਸਭ ਤੋਂ ਪਹਿਲਾਂ ਬਾਈ ਕਰਮ ਵਾਲੀ ਆਪਣੇ ਘਰੇ ਆਈ ਸੀਗੀ, ਜਿਹਨੇ ਇੰਨੇ ਘੋੜੇ ਬਣਾ ਕੇ ਦਿੱਤੇ ਸੀ।
ਹਾਂ, ਉਹ ਉਹੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਵਛੇਰੀ ਹੈਗੀ। ਹਾਂਜੀ ਹਾਂਜੀ, ਇਸੇ ਦੀ ਬੂਟਾ ਲੱਗਿਆ, ਅੱਜ ਫਾਰਮ ਜਿਹੜਾ ਬਣਿਆ ਇਸੇ ਕਰਕੇ ਹੀ ਬਣਿਆ ਹੈ।
ਬਾਈ ਉੱਦਾਂ ਬਾਈ ਘੋੜੀ ਬਹੁਤ ਸੋਹਣੀ ਹੈ ਦੇਖਣ ਨੂੰ ਵੀ।
ਹਾਂ,
ਬਾਈ ਇਹਨੂੰ ਆਪਾਂ ਇਹ ਰਮਨ ਸੀ ਬਾਈ ਨਾਮ ਕੀ ਬਾਈ?
ਪਵਨ ਪਵਨ, ਹਾਂਜੀ ਪਵਨ।
ਪਵਨ, ਪਵਨ ਬਾਈ, ਪਵਨ ਨਾਮ ਸੀ ਬਾਈ ਦੀ ਘੋੜੀ ਦਾ। ਬਾਈ ਕਿੰਨਵੇਂ ਸਾਲ 'ਚ ਹੈ ਬਾਈ ਹੁਣ?
ਇਹ ਮੈਨੂੰ ਲੱਗਦਾ ਵੀ ਹੋ ਗਈ ਨੌ ਸਾਲ ਦੀ ਹੋ ਗਈ।
ਬਾਈ ਇਹ ਕਿ- ਕਿੰਨੇ ਕਿੰਨੇ ਕੁ ਬਾਈ ਸਾਲ ਦੇ ਘੋੜੇ ਹੁੰਦੇ ਨੇ ਉਹਨਾਂ ਦੇ?
ਹੁਣ ਲਾ ਲਓ ਵੀ ਇਹ ਤੇ ਘੋੜਾ ਤੇ ਬੰਦਾ ਤਾਂ ਜੇ ਖੁਰਾਕ ਖਾਵੇ ਜਮਾ ਵੀ ਬੁੜਾ ਨਹੀਂ ਹੁੰਦਾ। ਹੁਣ ਮੇਰੇ ਦੋਸਤ ਕੋਲੇ ਮੈਂ ਪਰਸੋਂ ਪੈਂਤੀ ਸਾਲ ਦੀ ਘੋੜੀ ਵੀ ਦੇਖ ਕੇ ਆਇਆ।
ਜੀ। ਤੇ ਬਾਈ ਇਹਦੇ ਨਾਲ ਦੇ ਬਾਈ ਉੱਧਰਲੀ ਸਾਈਡ ਵੀ ਖੜੀ ਹੈ।
ਹਾਂ, ਉਹ ਵੀ ਇਹਦੀ ਬੱਚੀ ਆ, ਉਹ ਪਿਛਲੇ ਸਾਲ ਦੀ ਬੱਚੀ, ਉਹਦਾ ਨਾਂ ਪਰੀ ਆ।
ਜੀ
ਹਾਂਜੀ, ਉਹ ਉਹ ਮੱਝੂ ਕੀ ਲਾਈਨ ਦੀ ਆ, ਫੌਜੀ ਦੀ ਪੋਤੀ ਆ, ਫੌਜੀ ਲੈਜੈਂਡ ਘੋੜਾ ਰਿਹਾ ਮੱਝੂ ਕੀ ਲਾਈਨ ਦਾ, ਫੌਜੀ ਦੀ ਪੋਤੀ ਆ, ਸੁਲਤਾਨ ਘੋੜੇ ਦੀ ਬੱਚੀ ਆ, ਡੱਬ ਵਾਲੀ ਮੈਂ ਸਪੈਸ਼ਲ ਘੋੜੀ ਭਰਾਉਂਗਾ।
ਜੀ। ਬਾਈ ਇੱਕ ਗੱਲ ਦੇਖੀ ਉਹਦੇ ਬਾਈ ਫੇਰ ਉੱਥੇ ਮੱਥੇ ਤੇ ਦੇਖੋ, ਦੇਖੋ ਮੱਥੇ ਤੇ ਬਾਈ ਕਰਮ ਵਾਲੀ ਨੇ ਸਾਰੀਆਂ ਵਛੇਰੀਆਂ ਦਿੱਤੀਆਂ ਹੁਣ ਤੱਕ ਤੁਸੀਂ ਦੱਸਦੇ ਸੀਗੇ ਬਾਈ ਕਿੰਨੀਆਂ ਵਛੇਰੀਆਂ ਦੇ ਦਿੱਤੀਆਂ ਨੇ ਹੁਣ ਤੱਕ?
ਉਹ ਉਹਦੇ ਵੀ ਹਾਂ ਮੱਥੇ ਤੇ, ਇਹਦੇ ਵੀ ਮੱਥੇ ਤੇ ਪਟਾ, ਸਹੀ ਗੱਲ ਹੈ। ਹਾਂ ਬਸ਼ੇਰੀ, ਬਿਲਕੁਲ ਜੀ। ਇਹਨੇ ਛੇ ਬਸ਼ੇਰੀਆਂ ਦਿੱਤੀਆਂ ਨੇ ਮੇਰੇ ਕੋਲ ਹੁਣ ਤੱਕ, ਛੇ ਦੀਆਂ ਛੇ ਬਸ਼ੇਰੀਆਂ ਜੱਦੀ ਜੰਮਣ ਲੱਗੀ ਆ, ਦੇਖੋ ਤੁਸੀਂ ਵੇਖ।
ਤੇ ਬਾਈ ਤੇ ਬਾਈ ਇਹਦੀਆਂ ਹੁਣ ਜਿਹੜੀ ਬਾਕੀ ਵਛੇਰੀਆਂ ਬਾਈ ਉਹ ਸੇਲ ਕਰ ਦਿੱਤੀਆਂ ਨੇਗੀਆਂ ਆਪਾਂ
ਨਹੀਂ, ਉਹ ਦੋ ਬਸ਼ੇਰੀਆਂ ਤੇ ਇਹਦੀ ਉੱਧਰ ਆਪਣੇ ਕੋਲ ਫਾਰਮ ਤੇ ਜੁਗਨੀਆਂ ਖੜੇ ਆ ਇੱਕ ਹੋਰ, ਤੇ ਦੋ ਬਸ਼ੇਰੀਆਂ ਉਹਦੇ ਅੰਦਰ।
ਜੀ? ਉਹ ਬਾਈ ਬਰਾਊਨ ਹੈ ਥੋੜੀ ਲੱਗਦਾ ਮੈਨੂੰ ਸ਼ਾਇਦ।
ਹਾਂ, ਉਹ ਮਤਲਬ ਇਹਦਾ ਪਿਓ ਦਾ ਪਿਓ ਬਰਾਊਨ ਸੀਗਾ ਜੀ, ਜਿਵੇਂ ਇਮਰਾਨ ਘੋੜਾ।
ਜੀ ਜੀ
ਜਿੱਦਾਂ ਦੀ ਵੀ ਘੋੜੇ ਤੋਂ ਆਪਾਂ ਇਹਨੂੰ ਮੇਟ ਕਰਾਵਾਂਗੇ ਉੱਦਾਂ ਦੀ ਸੋਹਣਾ ਬੱਚਾ ਦੇ ਦੂਗੀ।
ਜੀ। ਇਹ ਬਾਈ ਇੱਕ ਆਪਾਂ ਇੱਧਰੋਂ ਵੜਨ ਲੱਗੇ ਸੀਗੇ, ਉੱਧਰ ਵੀ ਸ਼ਾਇਦ ਘੋੜੇ ਰੱਖੇ ਹੋਏ ਬਾਈ ਤੁਸੀਂ।
ਹਾਂਜੀ ਹਾਂ, ਉਰੇ ਘਰੇ ਵੀ ਆਪਣੇ ਕੋਲ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਆਪਾਂ ਫਾਰਮ ਬਣਾਇਆ ਵੀਰੇ, ਅਸੀਂ ਨਾ ਇਹ ਸੋਚ ਕੇ ਬਣਾਇਆ।
ਉਹਨਾਂ ਦੀ ਬਾਈ ਝਾਤ ਮਾਰ ਲੈਂਦੇ ਆ ਜੀ ਅਸੀਂ ਨਾਲ ਗੱਲਾਂ ਕਰਦੇ ਕਰਦੇ।
ਹਾਂਜੀ ਹਾਂ, ਅਸੀਂ ਇਹ ਸੋਚ ਕੇ ਬਣਾਇਆ ਸੀਗਾ ਫਾਰਮ ਵੀ ਆਪਾਂ ਨੇ ਛੇ ਬਰੀਡਿੰਗ ਵਾਲੀਆਂ ਘੋੜੀਆਂ ਰੱਖਣੀਆਂ ਨੇ ਤੇ ਉੱਪਰ ਅਸੀਂ ਰਿਹਾਇਸ਼ ਕਰਾਂਗੇ।
ਜੀ
ਤੇ ਫਿਰ ਜਦੋਂ ਹੌਲੀ ਹੌਲੀ ਲੋਕਾਂ ਦਾ ਪਿਆਰ ਮਿਲਿਆ, ਘੋੜੀਆਂ ਸਾਡੀਆਂ ਸੇਲ ਹੋਣ ਲੱਗ ਲੱਗੇ, ਫਿਰ ਅਸੀਂ ਕੰਮ ਵਧਾ ਲਿਆ। ਹੁਣ ਸਾਡੇ ਕੋਲੇ ਕਮਰੇ ਛੇ ਆ, ਘੋੜੀਆਂ ਸਾਡੇ ਕੋਲੇ ਪੰਦਰਾਂ ਨੇ।
ਜੀ। ਚਲੋ ਬਾਈ ਘਰ ਵੀ ਬਣ ਜੂ, ਕਿਹੜਾ ਕਿਤੇ ਬਹੁਤ ਬਾਈ ਬਹੁਤ ਵੱਡੀ ਗੱਲ ਹੈ ਜੇ ਇੱਥੇ ਇੰਨਾ ਹੋ ਗਿਆ ਤਾਂ ਸਾਰਾ ਕੁਝ ਹੋ ਗਿਆ।
ਹਾਂਜੀ ਹਾਂ।
ਪਰ ਇਹ ਹੈ ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਜੇ ਬਾਈ ਤੈਨੂੰ ਇਸ ਚੀਜ਼ ਵਿੱਚ ਨਾ ਖੁਸ਼ੀ ਮਿਲਦੀ ਪਈ ਹੈ ਤਾਂ ਇਸ ਤੋਂ ਬਾਈ ਵੱਡੀ ਕੀ ਗੱਲ ਹੋ ਸਕਦੀ ਹੈ।
ਹਾਂ ਸਹੀ ਹੈ ਵੀਰੇ, ਇਸ ਤੋਂ ਵੱਡੀ ਕੁਛ ਵੀ ਨਹੀਂ ਹੈਗਾ। ਸਾਡੀ ਲਾਈਨ ਆਪੀ ਇਹ ਜਿਵੇਂ ਅਸੀਂ ਅੱਗੇ ਵਧਾ ਰਹੇ ਹਾਂ,
ਬਾਈ ਆਪਾਂ ਹੁਣ ਕਿਹੜੀ ਲਾਈਨ ਅੱਗੇ ਵਧਾ ਰਹੇ ਹਾਂ?
ਜਾਣੀ ਕਿ ਪਿਆਰ ਸਾਰੀਆਂ ਨੂੰ ਕਰਦੇ, ਮੈਂ ਕਹਿੰਦੀ ਮਾਰਵਾੜੀ ਜੋ ਵੀ ਚੀਜ਼ ਨੇ ਪੰਜਾਬ ਦੇ ਵਿੱਚ ਚੱਲਦਾ, ਅੱਜ ਕੱਲ੍ਹ ਨਾਮੀ ਘੋੜੇ ਨੇ ਜੋ ਵੀ।
ਕੋਈ ਬਾਈ ਨਾਮੀ ਘੋੜਾ ਵੀ ਆਪਣੇ ਕੋਲ ਤਿਆਰ ਹੋ ਗਿਆ ਜਿਹੜਾ ਕੋਈ ਥੋੜਾ ਨਾਮ ਹੋਵੇ ਕੋਈ ਘੋੜੇ ਦਾ।
ਹਾਂ, ਨਾਮ ਨਾਮੀ ਘੋੜਾ ਸਾਡਾ ਸ਼ਿੰਦਾ, ਸ਼ਿੰਦਾ ਵਛੇਰਾ ਤਿਆਰ ਹੋਈ ਜਾਂਦਾ।
ਸ਼ਿੰਦਾ ਵਛੇਰਾ ਆਪਣੇ ਕੋਲੇ ਖੜਾ ਬਾਈ, ਉਹ ਕਿ ਆਪਾਂ ਸੇਲ ਕੀਤਾ
ਹਾਂ, ਇਮਰਾਨ ਸਰ ਨੇ ਸ਼ਿੰਦਾ ਉਹ ਨਾ ਜਿਹੜਾ ਫਾਰਮ 'ਚ ਆਪਣੇ ਲਿਆ ਆਪਾਂ ਨੇ।
ਬਾਈ, ਸ਼ਾਇਦ ਨੀਲੀ ਘੋੜੀ ਕਹਿੰਦੇ ਨੇ ਬਾਈ ਇਹ।
ਇਹ ਨੀਲੀ ਘੋੜੀ ਆ, ਹਾਂ, ਇਹ ਅਰਜਨ ਰੌਲੀ ਵਾਲੇ ਦੀ ਆ, ਹੁਣ ਮੇਟ ਕਰਵਾਈ ਹੋਈ ਆ, ਨੀਲੀ ਚੰਬੀ ਘੋੜੀ ਆ, ਇਹ ਬੱਚੇ ਨੂੰ ਉਤਰੇ ਦਿੰਦੀ ਆ।
ਨੀਲੀ ਘੋੜੀ।
ਜਿਵੇਂ ਬਾਈ ਕਹਿੰਦੇ ਸੀਗੇ ਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਵੀ ਇਹ ਇਹ-
ਹਾਂ, ਉਹ ਉਹ ਇਹ ਕਲਰ ਹੁੰਦਾ ਜਿਹੜਾ ਇਹਦਾ ਇਹਦਾ ਸ਼ੇਡ ਆ ਤੇ ਪੇਟ ਦੇ ਇਹ ਕਲਰ ਹੁੰਦਾ ਉਹ ਨੀਲਾ।
ਜੀ ਬਾਈ, ਉਹ ਜਿਹੜਾ ਆਪਣੇ ਉੱਧਰ
ਹਾਂ, ਉਹ ਘੋੜੀ ਆਪਾਂ ਹੁਣ ਨਾਭੇ ਮੰਡੀ ਤੋਂ ਖਰੀਦੀ ਆ ਜੀ, ਬਹੁਤ ਚੰਗੀ ਘੋੜੀ ਆ, ਆਪਣੇ ਮਿੱਤਰ ਦੀ ਖਰੀਦੀ, ਬਹੁਤ ਚੰਗੇ ਉਹਨੇ ਬੱਚੇ ਪੈਦਾ ਕੀਤੇ ਆ।
ਜੀ ਜੀ।
ਹਾਂ, ਉਹ ਆਪਣੇ ਘਰ ਦਾ ਸ਼ਿੰਗਾਰ ਬਣ ਗਈ ਆ।
ਇਹਦਾ ਇਹਦਾ ਵੀ ਬਾਈ ਕੋਈ ਘੋੜਾ ਹੈ ਜਿਹੜਾ ਨਾਮੀ?
ਉਹ ਪਰਲੀ ਘੋੜੀ ਦਾ ਉਹਦੇ ਬੱਚੇ ਬਹੁਤ ਚੰਗੇ ਆਏ ਆ, ਚੰਗੇ ਘੋੜੇ ਤੋਂ ਰਿਜ਼ਲਟ ਪੈਦਾ ਹੋਇਆ, ਬਸ਼ੇਰੀਆਂ ਬਹੁਤ ਘਰੇ ਚੰਗੀਆਂ ਹੋਈਆਂ ਹੋਈਆਂ।
ਜੀ
ਇਹਨਾਂ ਦੀ ਹਜੇ ਫਰੈਂਡਸ਼ਿਪ ਹੋਊਗੀ ਹੌਲੀ ਹੌਲੀ, ਤਾਂ ਕਰਕੇ ਕਰਦੇ।
ਜੀ। ਲੜੀਆਂ ਬਾਈ ਇਹ ਹਲੇ ਨਵੀਂ ਨਵੀਂ ਹੈ, ਥੋੜਾ ਓਪਰਾ ਕਰਦੀਆਂ ਨੇ ਬਾਈ।
ਹਾਂ ਵੀਰੇ, ਕਹਿੰਦੀ ਪਹਿਲਾਂ ਮੈਂ ਤੀ ਇਸ ਘਰ ਦੀ।
ਇਹਨਾਂ ਚ ਕੌੜੀ ਕੌੜੀ ਕਿਹੜੀ ਹੈ ਬਾਈ ਯਾਰ?
ਨਹੀਂ, ਸਾਰੀਆਂ ਸਿਆਣੀਆਂ ਨੇ ਬੱਚਿਆਂ ਲਈ, ਉਹ ਆਪਾਂ ਇਹਨਾਂ ਨੂੰ ਰਾਈਡਿੰਗ ਯੂਜ਼ ਕਰਦੇ ਹਾਂ, ਸਾਰੀਆਂ ਸਿਆਣੀਆਂ।
ਜੀ ਬਾਈ, ਘੋੜਸਵਾਰੀ ਵੀ ਇਹਨਾਂ ਦੇ ਕਰਦੇ ਹੋ ਤੁਸੀਂ ਬਾਈ?
ਹਾਂ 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 ਵੀਰੇ,
ਨਵੀਂ ਤਾਂ ਵੀ ਕਰ ਲੈਂਦੇ ਕਿ ਥੋੜਾ ਨੂੰ ਦੇਖਣਾ ਪੈਂਦਾ ਵੀ ਨਵੀਂ ਘੋੜੀ?
ਸਾ- ਸਾਡੇ ਲਈ ਤਾਂ ਇੱਕ ਬਰੋਬਰ ਆ ਸਾਰੀਆਂ, ਜਿਵੇਂ ਤੁਸੀਂ ਹੋ, ਤੁਹਾਨੂੰ ਸਭ ਵੀਰੇ ਜਿਹੜੇ ਨਵੇਂ ਉਹਨਾਂ ਨੂੰ ਸੋਚ ਕੇ ਚੱਲਣਾ ਪੈਂਦਾ।
ਜੀ ਜੀ
ਸਾਡੇ ਲਈ ਇੱਕ ਬਰੋਬਰ ਆ, ਸਾਡੇ ਲਈ ਤਾਂ ਅਥਰਾ ਘੋੜਾ ਕਹਦੇ, ਅਸੀਂ ਤਾਂ ਉਹਨੂੰ ਵੀ ਕਾਬੂ ਕਰ ਲੈਂਦੇ।
ਜੀ।
ਹਾਂ
ਜਿਵੇਂ ਉੱਧਰ ਬਾਈ ਆਪਣਾ ਇੱਕ ਹੈਗਾ ਵਾਈਟ ਕਲਰ ਦਾ, ਉਹਦਾ ਨਾਮ ਕੀ ਸੀ ਬਾਈ?
ਹਾਂ, ਸ਼ਿੰਦਾ, ਹਾਂ ਸ਼ਿੰਦਾ।
ਸ਼ਿੰਦਾ। ਸ਼ਿੰਦਾ। ਸ਼ਿੰਦੇ ਨੇ ਬਹੁਤ ਬਾਈ
ਸ਼ਿੰਦਾ ਦਾ ਬਈ ਸ਼ਿੰਦੀ ਆ, ਲ- ਪਰਮਾਤਮਾ ਨੂੰ ਲੰਬੀਆਂ ਉਮਰਾਂ ਲਾਵੇ, ਜੋ ਉਹਨੇ ਬਣਨਾ ਬਈ ਆਉਣ ਵਾਲੇ ਟਾਈਮ 'ਚ ਸਭ ਨੂੰ ਪਤਾ ਲੱਗ ਜੂਗਾ।
ਮੁਕਤਸਰ ਕੱਢੂਗਾ ਕਹਿੰਦਾ ਬਾਈ, ਸੱਪ ਨਵਾਂ ਨਿਕਲੂਗਾ
ਹਾਂਜੀ ਹਾਂ ਵੀਰੇ, ਮਹਾ ਤੁਸੀਂ ਦੇਖਿਓ ਵੀ ਨਾਭੇ ਮੰਡੀ ਤੇ ਆਉਂਦੇ ਸਾਲ ਉਹਨੇ ਪੂਰਾ, ਜਿਵੇਂ ਐਤਕੀ ਬਾਬੇ ਵਾਲੇ ਘੋੜੇ ਨੇ ਮੇਲਾ ਲੁੱਟ ਲਿਆ, ਵੀ ਸ਼ਿੰਦੇ ਨੇ ਵੀ ਮੇਲਾ ਲੁੱਟ ਹੀ ਲੈਣਾ।
ਜੀ। ਬਾਈ ਕਿੰਨਾ ਕੱਦ ਕੱਢ ਜੂ?
ਉਹ ਬਈ ਜੋ ਆਪਾਂ ਹਨਾ ਆਪਣੀ ਨਿਗਾਹ ਨਾਲ ਦੇਖਦੇ ਹਾਂ ਵੀ ਚੌਂਹਠ ਪੈਂਹਠ ਤਾਂ ਬਣ ਜੇ, ਬਾਕੀ ਪਰਮਾਤਮਾ ਨੇ ਮਿਹਰ ਕਰਤੀ ਵੱਡਾ ਵੀ ਬਣ ਜੂਗਾ।
ਬਾਕੀ ਕੱਦ ਕੱਦ।
ਹਾਂ, ਬਾਕੀ ਕੱਦ ਮੈਟਰ ਨਹੀਂ ਕਰਦਾ ਸਾਡੀ ਲਈ, ਅਸੀਂ ਜਿਹੜਾ ਉਹਨੂੰ ਪਿਆਰ ਕਰਦੇ ਹਾਂ, ਉਹਦੀ ਫੇਸ ਕੁਆਲਿਟੀ, ਉਹਦੀ ਗਰਦਨ ਦੀ ਕੁਆਲਿਟੀ, ਉਹਦੀ ਲੰਬਾਈ ਲੰਬੇਟ, ਉਹ ਚੀਜ਼ਾਂ ਮੈਟਰ ਕਰਦੀਆਂ ਨੇ। ਅੱਗੇ ਮੈਟਰ ਸਭ ਤੋਂ ਵੱਧ ਕਰਦਾ ਵੀ ਅਸੀਂ ਉਹਨੂੰ ਅੱਜ ਪਾਲ ਰਹੇ ਹਾਂ, ਕੱਲ੍ਹ ਨੂੰ ਉਹਦਾ ਰਿਜ਼ਲਟ ਮੈਟਰ ਕਰਦਾ ਵੀ ਉਹਨੇ ਕੀ ਜੰਮਣਾ।
ਹਾਂ ਹਾਂ
ਸਾਰੀ ਗੱਲ ਹੀ ਲੋਕ ਹਰੇਕ ਘੋੜੇ ਤਾਂ ਹਰੇਕ ਦੇ ਘਰੇ ਖੜੇ ਆ ਬਾਈ, ਪਰ ਜਿਹਨੇ ਕੁਛ ਜੰਮਿਆ ਲੈਜੈਂਡ ਅਸਲ ਵਿੱਚ ਉਹਨਾਂ ਨੂੰ ਕਿਹਾ ਜਾਂਦਾ।
ਜੀ ਜੀ। ਹਾਂ ਚਲੋ ਬਾਈ, ਬਹੁਤ ਵਧੀਆ ਭਾਈ ਲੱਗਾ ਤੁਹਾਡੇ ਨਾਲ ਮਿਲ ਕੇ, ਤੇ ਐਦਾਂ ਦੇ ਆਪਾਂ ਹੋਰ ਵੀ ਵੀਰ ਮਿਲਾਉਣ ਜਾਵਾਂਗੇ।
ਧੰਨਵਾਦ।
ਬਹੁਤ ਕਾਇਮ ਹੈ ਸਾਡਾ ਵੀਰ ਦਵਿੰਦਰ। ਤੇ ਬਾਈ ਆਪਾਂ ਚੱਲੇ ਸੀਗੇ ਬਾਈ ਦਵਿੰਦਰ ਨਿਰਮਾਣ ਬਾਈ ਦੇ ਘਰੋਂ, ਤੇ ਆਪਾਂ ਉੱਥੋਂ ਨਿਕਲੇ ਆ ਤੇ ਸ਼ੀਸ਼ੇ ਤੇ ਉਸ ਹੀ ਜੰਮੀ ਜਾਂਦੀ ਹੈ, ਮੂਹਰੇ ਘੱਟੇ ਦਿਸਦਾ ਹੈ। ਤੇ ਬਾਈ ਹੁਣੀ ਵੀ ਆ। ਬਾਕੀ ਇਹ ਆ ਕਿ ਜਾਣੀ ਮੇਲਾ ਆਇਆ ਸੀਗਾ ਇੱਥੇ ਅੱਜ ਪਿੰਡ, ਤੇ ਦੇਖੋ ਬਾਈ ਕਿੰਨਾ ਇੱਥੇ ਰੱਛ ਹੈ, ਤੇ ਆ ਇੱਦਾਂ ਦੇ ਵੀ ਆ ਐਂ ਬਣੇ ਹੋਏ ਨੇ ਸਾਰੇ ਜਣੇ। ਚਲੋ ਕੋਈ ਗੱਲ ਨੀ, ਵੀ ਸੁੱਖ ਲੇਖਾ ਲਹਿਰ ਲੈ ਰਹੇ ਨੇ ਪੂਰੀ ਆਪਣੀ ਜ਼ਿੰਦਗੀ ਦਾ ਸਵਾਦ। ਸਾਡਾ ਵੀ ਥੋੜਾ ਡਰਾਈਵਰ ਕੈੜਾ ਹੀ ਹੈ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਂਦਾ, ਕਹਿੰਦਾ ਚੱਕ ਦਿਆਂਗੇ ਮੈਂ।
ਲੋਕ ਵੇਖਦੇ ਤਾਂ ਹੁਣ ਰਾਤ ਨੂੰ ਆ ਰਹੇ ਆ।
ਵੀ ਦੇਖ ਲਾ ਵੀ ਮੇਲਾ ਦੇਖ ਕੇ ਸਾਡਾ ਬੰਦਾ ਵੀ ਹੈਰਾਨ ਹੋਇਆ ਸੀਗਾ ਵੀ ਕਹਿੰਦਾ ਵੀ ਦੇਖੋ ਵੀ ਇੰਨੀ ਇੰਨੀ ਰਾਤ ਨੂੰ ਇੱਕ ਵਜਿਆ ਹੋਇਆ ਜੀ, ਇੱਕ ਵਜੇ ਦਾ ਟਾਈਮ ਆ ਤੇ ਏਰੀਆ ਇਹ ਸਮਾਣਾ ਪੈ ਜਾਂਦਾ ਹੈ।
ਇੱਕ ਵਜੇ
ਤੇ ਦੇਖੋ ਇੱਧਰ ਪੂਰੀਆਂ ਰੌਣਕਾਂ, ਆਪਣੇ ਵੱਲੋਂ ਤਾਂ ਚਲੋ ਦੁਆਬੇ ਏਰੀਏ ਵਿੱਚ ਵੀ ਐਵੇਂ ਰੌਣਕਾਂ ਰਹਿੰਦੀਆਂ, ਪਰ ਚਲੋ ਬਾਕੀ ਜਾਵਾਂਗੇ ਹੁਣ ਇੱਥੋਂ। ਹੈਗੀ ਤਾਂ ਹੁਣ ਰਾਤ ਹੈ, ਪਰ ਕੋਈ ਚੱਕਰ ਨਹੀਂ, ਖਿੱਚਣਗੇ ਮਲੰਗ ਗੱਡੀ ਘਰਾਂ ਨੂੰ।
ਤੇ ਪਾ ਲਿਆ ਟਾਪ ਗੇਅਰ ਤੇ ਰੁਕਾਂਗੇ ਕਿਤੇ ਰੋਟੀ ਖਾਣ ਨੂੰ, ਦੇਖਦੇ ਆਂ। ਤੇ ਨਹੀਂ ਤਾਂ ਸਵੇਰ ਤੱਕ ਤਾਂ ਐਂ ਲੱਗਦਾ ਕਿ ਚਾਰ ਕੁ ਵੱਜਣਗੇ ਘਰ ਨੂੰ, ਚਾਰ ਪੰਜ, ਸਵੇਰੇ ਤੜਕਾ ਚੜ੍ਹ ਜਾਣਾ, ਫਿਰ ਸਵੇਰ ਨੂੰ ਜਾ ਕੇ ਸੌਂਦੇ ਆ। ਕਹਿੰਦੇ ਨਹੀਂ ਬਈ ਜੁਗਨੂ ਵਾਂਗੂ ਰਾਤ ਨੂੰ ਉੱਲੂ ਵਾਂਗੂ ਜਗਦੇ ਆ। ਤੇ ਆਹ ਦੇਖ ਬਾਈ ਸਾਡੇ ਲਹਿਰ ਕੱਢਣ ਲੱਗੇ ਵਾ, ਆਹ ਪੂਰੀ ਅੱਤ ਕਰਾਉਣ ਲੱਗੇ ਆ।
ਸਾਰਿਆਂ।
ਹਾਂਜੀ, ਸਤਿ ਸ਼੍ਰੀ ਅਕਾਲ। ਚਲੋ ਜੀ ਠੀਕ ਆ, ਆਪਾਂ ਤਾਂ ਵੀ ਲੱਗੇ ਆ ਸੌਣ, ਆਪਾਂ ਨੂੰ ਉਹਦੀ ਨੀਂਦ। ਤੇ ਸਾਡੇ ਜੌਲ ਹੁਣੀ ਚਲਾਉਣਗੇ ਗੱਡੀ ਤੇ ਜੱਸੇ ਜੱਟ ਹੁਣੀ ਬੈਠੇ ਨੇ ਪਿੱਛੇ। ਉਹ ਤਾਂ ਪਹਿਲੇ ਹੀ ਸੌ ਜਾਂਦਾ ਸਾਡਾ ਵੀਰ, ਦੁਪਹਿਰ ਤੋਂ ਵੀ ਸੁੱਤਾ ਹੀ ਹੈ।
ਕਿੱਥੇ ਸੁੱਤਾ?
ਸੁੱਤਾ ਹੀ ਹੈ, ਲੈ ਹੁਣ ਦੇਖ ਲੈ ਲੈ।
ਨਾ ਨਾ, ਸੁੱਤਾ ਤਾਂ ਹੈ ਹੀ ਨਹੀਂ।
<laughs> ਚਲੋ ਠੀਕ ਹੈ ਬਾਈ, ਸਾਰਿਆਂ ਨੂੰ ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਜੀ।
ਐ ਜੋ ਗੱਡੀ ਹਿੱਲ ਕਲੇ ਮਾੜੀ ਚਲਾਉਂਦਾ ਸਿੱਧੇ ਰੋਡ ਤੇ ਵੀ ਇਹ।